ਸਰੋਪੇ ਪਾਏ ਜਾਂਦੇ ਨੇ, ਕਦੇ ਹਾਰ ਪਾਏ ਜਾਂਦੇ ਨੇ। ਉਹ ਪਿਆਰ ਦੀ ਬਦੌਲਤ ਇਹ ਲੋਕਾਂ ਦੀ ਹੀ ਚੋਣ ਹੋ ਗਈ। ਲੋਕ ਬਸ ਹੁਣ ਇੱਥੇ ਇੱਕ ਐਲਾਨ ਹੋਣਾ ਬਾਕੀ ਹੈ। ਸੋ ਪਿੰਡ ਨੇ ਮਨ ਬਣਾ ਲਿਆ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਭ ਤੋਂ ਵੱਡੀ ਜਿੰਨੀ ਇਹਨੇ ਮੈਂ ਦੇ ਦੇ ਸਾਰੀ ਉਮਰ ਚਾਹੇ ਮੇਰੀ ਜਾਨ ਹਾਜ਼ਰ ਹੈ, ਜਾਨ ਵੀ ਦੇ ਦੂੰਗਾ ਇਹਨੂੰ ਤਾਂ, ਜਿੰਨਾ ਇਹਨੇ ਮੇਰਾ ਕੰਮ ਕੱਢਿਆ ਜੀ।
ਅੱਛਾ ਅੱਛਾ, ਬਿਆਸੀ ਨੇ ਬਿਠਾਇਆ।
ਉਹ ਜਗ੍ਹਾ 'ਚ ਬਿਠਾਇਆ ਜੀ ਮੈਨੂੰ ਇਹਨੇ। ਹਾਂ, ਨਾ ਇਹ ਮੈਨੂੰ ਜਾਣਦਾ ਜੀ, ਨਾ ਮੈਂ ਇਹਨੂੰ।
ਕੀ ਹੈ, ਮੇਰਾ ਪਹਿਲਾਂ ਤੋਂ ਇਹੀ ਮੰਨਣਾ ਵੀ ਗਰੀਬ ਦੀ ਹੈਲਪ, ਪਰਮਾਤਮਾ ਨੇ ਜਨਮ ਦਿੱਤਾ, ਇਹਨੂੰ ਕਿਸੇ ਲੇਖੇ ਲਾ ਲਈਏ।
ਹੂੰ, ਠੀਕ ਹੈ।
ਦੇਖੋ, ਮੌਤ ਤਾਂ ਕਿਸੇ ਦੇ ਹੱਥ ਨਹੀਂ, ਅੱਜ ਜਿਉਂਦੇ ਖੜੇ ਅਸੀਂ, ਕੱਲ੍ਹ ਨੂੰ ਵੀ ਆ ਸਕਦੀ ਹੈ।
ਤੇ ਨੇੜੇ।
ਹਾਂ, ਗੁਆਂਢੀ ਹੈ ਇਹ। ਬਿਆਸੀ ਇੱਕ ਨੰਬਰ ਦਾ ਬੰਦਾ, ਪੜ੍ਹਿਆ ਲਿਖਿਆ ਪਰਿਵਾਰ ਹੈ।
ਹੂੰ,
ਇਹ ਲੋਕਾਂ ਦੀ ਸੇਵਾ ਡਟ ਕੇ।
ਜਾਂਦੇ ਹਾਂ ਮੰਦਰ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, ਹਰੇਕ ਘਰੇ ਗੁਰੂ ਘਰ ਨੂੰ ਮੰਨਦੇ ਹਾਂ। ਰੱਬ ਵੀ ਫੇਰੇ ਕਿਰਪਾ ਕਰਦੇ ਜੇ ਦਿਲੋਂ ਸੱਚੀ ਇਨਸਾਨੀਅਤ ਹੈ, ਸੱਚ ਤੌਰ ਤੇ, ਸੱਚ ਤੌਰ।
ਹਾਂ, ਬਿਲਕੁਲ ਬਿਲਕੁਲ। ਜਿਹੜੇ ਇਹ ਆਗੂ ਸੀਗੇ ਉਹ ਘੱਟ ਨਜ਼ਰ ਆ ਰਹੇ ਸੀ।
ਘੱਟ ਨਜ਼ਰ ਆ ਰਹੇ ਨੇ ਜੀ, ਉਹਨਾਂ ਦੀ ਆਪਦੀ ਉਹ ਸੋਚ ਹੈ ਜੀ, ਪਰ ਮੇਨ ਆਗੂ ਤਾਂ ਸਾਡਾ ਇਹੀ ਹੈ ਜੀ।
ਠੀਕ ਹੈ, ਠੀਕ ਹੈ। ਹਾਂਜੀ ਸ਼ਰਮਾ ਜੀ, ਕੀ ਲੱਗਦਾ ਜੀ ਅੱਜ ਗੁਰਬਿਆਸ ਸਿੰਘ ਦੀ ਜਿਹੜੀ ਟੱਕਰ ਫਸਵਾਂ ਮੁਕਾਬਲਾ ਲੱਗਦਾ ਜਾਂ ਇੱਕ ਤਰਫਾ ਹੀ ਲੱਗਦਾ?
ਦੇਖੋ ਜੀ, ਜਿਵੇਂ ਸਾਨੂੰ ਲੋਕਾਂ ਦਾ ਪਿਆਰ ਮਿਲ ਰਿਹਾ ਹੈ, ਉਹ ਪਿਆਰ ਦੇ ਮੁਤਾਬਕ ਤਾਂ ਸਾਨੂੰ ਐ ਲੱਗਦਾ ਵੀ ਜਿਹੜਾ ਸਾਡਾ ਮੁਕਾਬਲਾ ਇੱਕ ਤਰਫੀ ਹੈ।
ਹੂੰ ਹੂੰ
ਜਿੱਥੇ ਵੀ ਅਸੀਂ ਜਾਂਦੇ ਹਾਂ, ਗੁਰਬਿਆਸ ਸਿੰਘ ਬਿਆਸ ਨੂੰ ਲੋਕਾਂ ਦਾ ਬਹੁਤ ਸਾਰਾ ਪਿਆਰ ਮਿਲ ਰਿਹਾ ਹੈ।
ਹੂੰ
ਕਿਤੇ ਸਰੋਪੇ ਪਾਏ ਜਾਂਦੇ ਨੇ, ਕਦੇ ਹਾਰ ਪਾਏ ਜਾਂਦੇ ਨੇ।
ਹੂੰ
ਉਹ ਪਿਆਰ ਦੀ ਬਦੌਲਤ ਇਹ ਲੋਕਾਂ ਦੀ ਹੀ ਚੋਣ ਹੋ ਗਈ। ਲੋਕ ਬਸ ਹੁਣ ਇੱਥੇ ਇੱਕ ਐਲਾਨ ਹੋਣਾ ਬਾਕੀ ਹੈ। ਸੋ ਪਿੰਡ ਨੇ ਮਨ ਬਣਾ ਲਿਆ ਵੀ ਜੋ ਪੰਜ ਸਾਲ ਦੀ ਸੇਵਾ ਹੈ ਸਰਪੰਚੀ ਦੀ, ਉਹ ਅਸੀਂ ਗੁਰਬਿਆਸ ਸਿੰਘ ਖੰਗੂੜਾ ਸਾਹਿਬ ਨੂੰ ਸੌਂਪਣੀ ਹੈ।
ਕੀ ਲੱਗਦਾ ਜਿਹੜੇ ਰੁਕੇ ਹੋਏ ਕੰਮ ਨੇ, ਜਿਹੜੇ ਲੋਕ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਸਾਡੇ ਆਹ ਕੰਮ ਰੁਕੇ ਹੋਏ ਨੇ, ਵਾਟਰ ਬਾਕਸ ਜਾਂ ਹੋਰ ਇਹੋ ਜਿਹੇ ਬਹੁਤ ਮੁੱਦੇ ਨੇ ਜਾਂ ਨਸ਼ਿਆਂ ਦਾ ਮੁੱਦਾ ਲਾਈਏ, ਕੀ ਲੱਗਦਾ ਵੀ ਉਹ ਸਾਰੇ ਮਸਲੇ ਹੱਲ ਹੋਣਗੇ ਹੁਣ?
ਹਾਂ, ਅਸੀਂ ਲੋਕਾਂ ਨਾਲ ਮਿਲ ਕੇ ਸਾਰੇ ਮਸਲੇ ਹੱਲ ਕਰਾਉਣ ਦਾ ਯਤਨ ਕਰਾਂਗੇ, ਚਾਹੇ ਉਹ ਨਿਕਾਸੀ ਪਾਣੀ ਦਾ, ਨਸ਼ਿਆਂ ਦਾ ਮੁੱਦਾ ਹੈ, ਗਲੀਆਂ ਦਾ ਹੈ, ਨਾਲੀਆਂ ਦਾ, ਜੋ ਵੀ ਮੁੱਦਾ ਹੈ, ਲੋਕਾਂ ਦੀ ਰਾਏ ਮੁਤਾਬਕ, ਲੋਕਾਂ ਦੀ ਉਮੀਦ ਮੁਤਾਬਕ ਅਸੀਂ ਖਰੇ ਉਤਰਨ ਦਾ ਪੂਰਾ ਯਤਨ ਕਰਾਂਗੇ।
ਹੂੰ, ਠੀਕ ਹੈ ਜੀ। ਹਾਂਜੀ ਮਿੱਠੂ ਸਿੰਘ ਜੀ, ਕਿਵੇਂ ਹੋ?
ਬਸ
ਕੀ ਲੱਗ ਰਿਹਾ? ਨਾ ਦੱਸੋ ਮਾੜਾ ਜਿਹਾ ਵਿਚਾਰ ਤਾਂ ਸਾਂਝੇ ਕਰੋ ਯਾਰ।
ਨਾ, ਬਹੁਤ ਵਧੀਆ, ਸੋਹਣਾ ਵਧੀਆ ਮਿਲ ਰਿਹਾ ਸਾਨੂੰ ਹੁੰਗਾਰਾ।
ਹਾਂਜੀ। ਅੱਛਾ, ਕੀ ਲੱਗਦਾ ਆਮ ਆਦਮੀ ਆਮ ਆਦਮੀ ਪਾਰਟੀ ਜਿਹੜੇ ਇਹ ਆਗੂ ਸੀਗੇ ਉਹ ਘੱਟ ਨਜ਼ਰ ਆ ਰਹੇ ਨੇ?
ਹਾਂਜੀ, ਘੱਟ ਨਜ਼ਰ ਆ ਰਹੇ ਨੇ ਜੀ, ਉਹਨਾਂ ਦੀ ਆਪਦੀ ਉਹ ਸੋਚ ਹੈ ਜੀ, ਪਰ ਮੇਨ ਆਗੂ ਤਾਂ ਸਾਡਾ ਇਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਭ ਤੋਂ ਵੱਡੀ ਜਿੰਨੀ ਇਹਨੇ ਮੈਂ ਦੇ ਦੇ ਸਾਰੀ ਉਮਰ ਚਾਹੇ ਮੇਰੀ ਜਾਨ ਹਾਜ਼ਰ ਹੈ, ਜਾਨ ਵੀ ਦੇ ਦੂੰਗਾ ਇਹਨੂੰ ਤਾਂ, ਜਿੰਨਾ ਇਹਨੇ ਮੇਰਾ ਕੰਮ ਕੱਢਿਆ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ ਜਗ੍ਹਾ 'ਚ ਬਿਠਾਇਆ ਜੀ ਮੈਨੂੰ ਇਹਨੇ।
ਅੱਛਾ ਅੱਛਾ, ਬਿਆਸੀ ਨੇ ਬਿਠਾਇਆ।
ਹਾਂ, ਨਾ ਇਹ ਮੈਨੂੰ ਜਾਣਦਾ ਜੀ, ਨਾ ਮੈਂ ਇਹਨੂੰ, ਇਹ ਮੈਨੂੰ ਜਾਣਦਾ ਸੀਗਾ। ਜਿਹਨੇ ਆ ਕੇ ਮੇਰੇ ਘਰੇ ਆ ਕੇ ਵੀ ਬੋਲ ਕੀ ਘਾਟ ਆ ਬਈ, ਜਿੰਨੀ ਮੈਨੂੰ ਲੋੜ ਜੀ ਸਾਰੀ ਇਹਨੇ ਚੁਕਾਈ ਜੀ।
ਠੀਕ ਹੈ।
ਅੱਜ ਤੱਕ ਇੱਕ ਪੰਜ ਰੁਪਈਏ।
ਗੁਰਬਿਆਸ ਜੀ, ਕੀ ਅੰਦਰ ਗਤੀ ਪਹਿਲਾਂ ਪਹਿਲੀ ਸਰਪੰਚੀ ਦਾ ਕੰਮ ਪਹਿਲਾਂ ਹੀ ਕਰ ਗਏ ਫਿਰ ਹੈਂ?
ਨਹੀਂ ਜੀ, ਪਤਾ ਕੀ ਹੈ, ਮੇਰਾ ਪਹਿਲਾਂ ਤੋਂ ਇਹੀ ਮੰਨਣਾ ਵੀ ਗਰੀਬ ਦੀ ਹੈਲਪ, ਪਰਮਾਤਮਾ ਨੇ ਜਨਮ ਦਿੱਤਾ, ਇਹਨੂੰ ਕਿਸੇ ਲੇਖੇ ਲਾ ਲਈਏ।
ਠੀਕ ਹੈ।
ਦੇਖੋ, ਮੌਤ ਤਾਂ ਕਿਸੇ ਦੇ ਹੱਥ ਨਹੀਂ, ਅੱਜ ਜਿਉਂਦੇ ਖੜੇ ਆਂ, ਕੱਲ੍ਹ ਨੂੰ ਵੀ ਆ ਸਕਦੀ ਹੈ।
ਨਹੀਂ ਚਲੋ, ਇਹ ਬਹੁਤ ਵੱਡੀ ਗੱਲ ਹੈ ਵੀ ਤੁਸੀਂ ਗਰੀਬਾਂ ਦੀ ਮਦਦ ਕਰ ਰਹੇ ਹੋ, ਨਾਲੇ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਕੋਈ ਜਿਵੇਂ ਇੱਕ ਸਮਾਜ ਸੇਵੀ ਦੇ ਰੂਪ ਦੇ ਵਿੱਚ ਤੁਸੀਂ ਪਹਿਲਾਂ ਤੋਂ ਹੀ ਲੱਗੇ ਹੋਏ ਹੋ।
ਹਾਂਜੀ, ਹਾਂਜੀ ਹਾਂਜੀ
ਪਰ ਇਹ ਕਿਸੇ ਨੂੰ ਪਤਾ ਵੀ ਨਹੀਂ ਹੈਗਾ, ਵਿੱਚ ਬਹੁਤੇ ਬੰਦੇ ਥੋੜਾ ਕਰਕੇ ਦਿਖਾਉਣ ਦੀ ਕੋਸ਼ਿਸ਼ ਵੀ ਜ਼ਿਆਦਾ ਕਰਦੇ ਨੇ।
ਹਾਂਜੀ ਹਾਂਜੀ।
ਕੀ ਲੱਗਦਾ ਹੈਗਾ?
ਮੈਂ ਅੱਜ ਤੱਕ ਜੀ, ਤੁਸੀਂ ਇਹ ਬੰਦੇ ਨੂੰ ਮੈਂ ਪਹਿਲੀ ਵਾਰੀ ਮਿਲਿਆ ਸੀ ਜਦੋਂ ਮੇਰੇ ਲਵੇ ਗਿਆ ਘਰੇ।
ਠੀਕ ਹੈ।
ਮੈਨੂੰ ਕਹਿੰਦਾ ਬੇਨਤੀ ਹੈ ਬਈ ਮੈਂ ਕਿਰਾਏ ਤੇ ਰਹਿਣਾ।
ਅੱਛਾ ਜੀ।
ਮੈਂ ਕੋਈ ਨਹੀਂ ਭੋਲੇ, ਮੈਂ ਤੇਰੇ ਨਾਲ ਖੜਾ, ਜੋ ਕੁਛ ਕਰਨਾ ਤੂੰ ਕਰ ਲੈ, ਜਿੱਥੇ ਫੋਨ ਕਰਾਉਣਾ ਕਰਾ ਲੈ।
ਠੀਕ ਹੈ ਜੀ।
ਇਹਦੇ ਨਾਲ ਖੜੇ ਜੀ ਅਸੀਂ, ਆਪਾਂ ਹਰੇਕ ਗਰੀਬ ਨਾਲ ਖੜੇ ਹਾਂ।
ਖੁਦ ਆ ਕੇ ਜੀ ਮੇਰੇ ਘਰੇ ਆ ਕੇ ਨੇ ਕਿਹਾ ਜੀ, ਕਹਿੰਦਾ ਕੀ ਘਾਟਾ ਜੀ? ਮੈਂ ਕਿਹਾ ਮੇਰਾ ਲੈਂਟਰ ਵਿਚਾਲੇ ਪਿਆ। ਕਹਿੰਦਾ ਚੱਲ ਚੱਲ। ਉਸੇ ਟਾਈਮ ਜੀ ਮੈਨੂੰ ਨਾਲ ਲਿਜਾ ਕੇ ਸਾਰਾ ਸਮਾਨ ਚੁਕਾਤਾ ਨੇ। ਅੱਜ ਤੱਕ ਇਹਨੇ ਪੰਜੀ ਨੂੰ ਕਿਹਾ ਨਹੀਂ, ਨਾ ਮੈਂ ਦਿੱਤੀ ਆ।
ਅਸੀਂ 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 ਰਲ ਕੇ ਦੋਏ ਕੰਮ ਕਰਦੇ ਆ, ਇਹਨੂੰ ਪੁੱਛ ਲਾ।
ਹੂੰ।
ਇਹਦਾ ਕੰਮ ਹੋਰ ਖੜ ਗਿਆ ਸੀ ਵਿਚਾਲੇ, ਉਦੋਂ ਬਾਅਦ ਵਿੱਚ ਮੇਰਾ ਕੰਮ ਮੈਂ ਇਹਦਾ ਪੂਰਾ ਮੈਂ ਕਰਿਆ ਮੈਂ ਕਰੀ ਆ।
ਕਰਿਆ ਜੀ, ਮਦਦ ਕਰੀ ਆ ਬਾਈ ਜਿੰਨੀ ਭਾਈਆਂ ਨੇ।
ਨਹੀਂ ਚਲੋ ਚੰਗੀ ਗੱਲ ਹੈ, ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ।
ਜਿੰਨੀ ਕਰੀ ਇਹਨੇ ਪੈਸੇ ਨੇ ਕਰੀ ਜਿੰਨਾ ਇਹਨੇ ਕਰਿਆ ਜੀ, ਇਹਨੇ ਤਾਂ ਜੀ ਬਾਹਰ ਹੀ ਸਿਰੇ ਹੀ ਲਾਤੀ ਗੱਲ।
ਗਰੀਬ ਬੰਦੇ ਦੀ ਹੈਲਪ ਕਰਨੀ ਚਾਹੀਦੀ ਹੈ, ਪਰ ਤੁਹਾਡੇ ਵਰਗੇ ਹੋਣੇ ਚਾਹੀਦੇ ਨੇ ਅੱਗੇ।
ਆਪ- ਇਹ 'ਚ ਪਤਾ ਕੀ ਹੈ ਜੀ, ਦੇਖੋ ਦੇਖੋ ਜੀ, ਸਮਾਜ ਇੱਕ ਵੱਡੀ ਚੀਜ਼ ਹੈ, ਸਮਾਜ 'ਚ ਵਿਚਰਨਾ ਹਰੇਕ ਇਨਸਾਨ ਦੀ ਜ਼ਿੰਮੇਵਾਰੀ ਹੈ।
ਇਹਦੇ ਨਾਲ ਤਾਂ ਹੀ ਜੁੜੇ ਹੋਏ ਆ ਜੀ।
ਆਪਦੇ ਸਮਾਜ ਨੂੰ ਵਧੀਆ ਬਣਾਉਣਾ, ਵਧੀਆ ਬਣਾ ਕੇ ਰੱਖਣਾ, ਆਪ ਵਧੀਆ ਬਣ ਕੇ ਰਹਿਣਾ। ਆਪਾਂ ਗੁਰੂ ਘਰ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, ਹਰੇਕ ਘਰੇ ਗੁਰੂ ਘਰ ਨੂੰ ਮੰਨਦੇ ਹਾਂ। ਰੱਬ ਵੀ ਫੇਰੇ ਕਿਰਪਾ ਕਰਦਾ ਜੇ ਦਿਲੋਂ ਸੱਚੀ ਇਨਸਾਨੀਅਤ ਹੈ, ਸੱਚ ਤੌਰ ਤੇ।
ਬਿਲਕੁਲ ਬਿਲਕੁਲ।
ਸੱਚ ਤੌਰ ਤੇ ਨਾਲ ਖੜੇ ਹਾਂ, ਸੱਚ ਤੌਰ ਤੇ ਲੱਗੇ ਹੋਏ ਹਾਂ, ਸੱਚ ਤੇ ਹੀ ਰਹਾਂਗੇ ਜੀ।
ਬੋਲੇ
ਬਾਈ ਦਾ ਘਰ ਨਹੀਂ ਯਾਰ ਮਾੜਾ ਜਿਹਾ।
ਕੋਈ ਨਾ, ਕੋਈ ਨਾ।
ਲੈ ਕੇ ਭੁੱਲਦੇ ਨੇ, ਦੇ ਕੇ ਭੁੱਲਦਾ। ਆਪਾਂ ਵੀ ਬੋਲ ਦਾਂਗੇ ਤੇ ਜਦੋਂ ਦੋ ਸਾਲ ਰਹਿ ਕੇ ਆਇਆ ਦੱਸਾਂਗੇ।
ਹਾਂਜੀ ਬਾਈ।
ਬਿਆਸੀ ਇਹੋ ਜਿਹਾ ਬੰਦਾ ਜੀ, ਮੈਨੂੰ ਦੋ ਸਾਲ ਲਾਇਆ, ਖੇਤੀ ਇਕੱਠੀ ਕਰਕੇ ਆ।
ਅੱਛਾ, ਖੇਤੀ ਇਕੱਠੀ ਕਰੀ ਅਸੀਂ।
ਹਾਂ, ਅਸੀਂ ਨੇ ਖੇਤੀ ਇਕੱਠੀ ਕਰੀ ਹੈ। ਕਈ ਬੰਦੇ ਤਾਂ ਲੈ ਕੇ ਭੁੱਲਦੇ ਨੇ, ਇਹ ਬੰਦਾ ਦੇ ਕੇ ਭੁੱਲਣ ਵਾਲਾ।
ਠੀਕ ਹੈ।
ਕਿਸੇ ਨੂੰ ਪੈਸਾ ਦਿੱਤਾ, ਕਿਸੇ ਨੂੰ ਕੋਈ- ਮੈਨੂੰ ਬਥੇਰਾ ਕਹਿੰਦਾ ਵੀ ਚੱਲ ਲਿਖ ਲੁਖ ਲਿਆ ਕਰ ਇਹਨੇ, ਪਰ ਕਿਸੇ ਤੋਂ ਮੰਗਣੀ ਨਹੀਂ ਜਿਹਨੂੰ ਦਿੱਤੇ। ਇਹੋ ਜਿਹਾ ਬੰਦਾ ਜਿਹੜਾ ਕੱਖ ਕੰਡਾ ਉਹ ਤਾਂ ਹੀ ਨਹੀਂ ਪਤਾ ਕੋਈ ਲਿਜਾਈ ਜਾਵੇ, ਕੋਈ ਕੁਛ ਕਰੀ ਜਾਵੇ। ਹੁਣ ਐਤਕੀ ਦੀਗਾ ਮੇਰਾ ਅੱਧਾ ਕਿੱਲਾ ਖੜਾ ਦੀਗਾ, ਮੈਂ ਯਾਰ ਮੈਂ ਵੇਚਣ ਨੂੰ ਕਹਿਣਾ, ਮੈਨੂੰ ਕਹਿੰਦਾ ਯਾਰ ਵੇਚਣਾ ਕਾਹਨੂੰ ਆ, ਕਹਿੰਦਾ ਆਪਾਂ ਗਰੀਬ ਗਰਾਬੇ ਨੂੰ ਹੀ ਚਰਾ ਦਿੰਦੇ ਆ। ਮੈਂ ਯਾਰ ਕਹਿੰਦਾ ਕੋਈ ਗੱਲ ਨਹੀਂ, ਠੇਕੇ ਤੇ ਵਾਹਣ ਤਾਂ ਇਸੇ ਦਾ ਤੀ, ਮੇਰਾ ਤਾਂ ਕੀ ਆ, ਦੋ ਚਾਰ ਹਜ਼ਾਰ ਦਾ ਖਰਚਾ ਹੀ ਹੈ।
ਕਹਿਣ ਤੋਂ ਭਾਵ ਸੋਚ ਚੰਗੀ
ਹਾਂ, ਇਹਦੀ ਸੋਚ ਚੰਗੀ ਹੈ। ਹੁਣ ਸਾਰੇ ਵਿਹੜੇ ਨੂੰ ਕੱਖ ਕੰਡਾ ਇਹਨੇ ਐਂ ਵੜਾਇਆ ਜਿੰਨਾ ਖੜਿਆ ਤੇ ਉੱਥੇ।
ਹੁਣ ਆਪਣੇ ਵਿਹੜੇ ਦੇ ਆ ਸਾਰੇ ਖੜੇ ਨੇ ਉਰੇ।
ਹਾਂ।
ਸਾਰੇ ਵਿਹੜੇ ਦੇ ਆਪਣੇ ਤਾਂ ਹੀ ਖੜੇ ਨੇ ਨਾਲ ਜਿਹੜੇ ਜੁੜੇ ਹੋਏ ਬੰਦੇ ਕੋਈ ਜੇ ਕੋਈ ਚੰਗਾ ਬੰਦਾ ਤਾਂ ਹੀ ਬੰਦੇ ਖੜੇ ਹੋ ਸਾਰੇ।
ਹਾਂ ਜੀ, ਹਾਂ। ਹਾਂ ਹਾਂ, ਕਈ ਬੰਦੇ ਹੁਣ ਕਈ ਬੰਦੇ ਹੁਣ ਲੈ ਕੇ ਪਰਾਂ ਮੂੰਹ ਕਰ ਲੈਂਦੇ ਨੇ, ਦੇ ਕੇ ਪਰਾਂ ਮੂੰਹ ਕਰਨ ਵਾਲਾ ਬੰਦਾ।
ਕੌਣ ਹੁੰਦਾ ਕਿਸੇ ਨਾਲ?
ਮੇਰੇ ਨਾਲ ਦੋ ਸਾਰਿਆਂ ਨੂੰ ਮੈਂ ਕਈ ਵਾਰੀ ਕਹਿੰਦਾ ਵੀ ਲਿਖ ਲੁਖ ਲਿਆ ਕਰ ਯਾਰ ਤੂੰ। ਮੇਰੀ ਹੋਰ ਇਹਨੂੰ ਮੇਰੇ ਇੱਕ ਰਾਇ ਤੀ, ਇੱਕ ਮਿੰਟ, ਮੇਰੀ ਇਹਨੂੰ ਹੋਰ ਰਾਇ ਤੀ ਵੀ ਠੀਕ ਹੈ, ਤੂੰ ਤਾਂ ਲੈ ਕੇ ਭੁੱਲ ਗਿਆ, ਤੈਨੂੰ ਤਾਂ ਅਗਲੇ ਨੇ ਆ ਕੇ ਕਹਤਾ ਮੈਂ ਤੇਥੋਂ ਲੈਣਾ, ਤੂੰ ਤਾਂ ਚੱਕ ਕੇ ਫੜਾ ਦੇਂਗਾ। ਜੇ ਤੂੰ ਜਾ ਕੇ ਕਿਸੇ ਦੇ ਘਰੇ ਕਹੇਂਗਾ, ਅੱਜ ਹਰੇਕ ਬੰਦੇ ਦੀ ਉਹੀ ਸੋਚ ਨਹੀਂ ਹੈ ਕਿ ਵੀ ਤੈਨੂੰ ਘਰੇ ਆ ਕੇ ਦੇ ਖਾਣ ਵਾਲੇ ਨੇ ਵੀ ਤੂੰ ਇਹ ਚੀਜ਼ ਨਾਲ ਉੜਕਿਆ।
ਅੱਜ ਕੱਲ੍ਹ ਤਾਂ ਖਾਣ ਵਾਲੇ ਨੇ।
ਇਹਦਾ ਬੜਾ ਭਗਤ ਬੰਦਾ ਤੇ ਬਾਕੀ ਬਾਹਲੀ ਇਹਦੀ ਸੋਚ ਵਧੀਆ ਬੰਦੇ ਦੀ।
ਨਹੀਂ ਕੀ ਲੱਗਦਾ ਐ ਨਹੀਂ, ਤੁਸੀਂ ਅੱਜ ਇਹ ਵੀ ਦੱਸੋ, ਨਾਲ ਆਪਾਂ ਗੱਲ ਕਲੀਅਰ ਕਰ ਦਈਏ, ਕੀ ਲੱਗਦਾ ਵੀ ਭਗਤ ਬੰਦੇ ਨੂੰ ਦੀ ਸਰਪੰਚੀ ਚੱਲਣ ਵੀ ਦੇ ਦੇਣਗੇ ਬਾਅਦ ਚ ਬਣਾਉਣ ਤੋਂ ਬਾਅਦ 'ਚ?
ਬਹੁਤ ਵਧੀਆ। ਨਾ ਜੀ ਨਾ, ਚੱਲੂਗੀ ਇਹਦੇ ਨਾਲ, ਹੁਣ ਆਮ ਦੁਨੀਆ ਖੜੀ ਆ ਨਾ।
ਕਿਉਂਕਿ ਅੱਜ ਕੱਲ੍ਹ ਲੋਕ ਇਹੋ ਜਿਹੇ ਵੀ ਹੈਗੇ ਨੇ ਨਾ ਵੀ
ਨਾ ਨਾ, ਉਸ ਲੋੜ ਤੇ ਭਗਤ ਵੀ ਨਹੀਂ ਹੈਗਾ, ਉਸ ਲੋੜ ਤੇ ਹੁਣ ਦੁਨੀਆ 'ਚ ਤੁਰਿਆ ਫਿਰਿਆ ਹੋਇਆ ਹੈ।
ਹਾਂ, ਉਹੀ ਗੱਲ ਉਹ ਵੀ।
ਹਾਂ, ਉਹ ਭਗਤ ਨਹੀਂ ਹੈਗਾ ਨਾ।
ਐ ਤਾਂ ਹੁਣ ਤਾਂ ਹੀ ਤਾਂ ਇੰਨੀ ਦੁਨੀਆ ਫਿਰਦੀ ਆ।
ਸੜਕ ਬਾਰੇ ਜੀ ਵਿਚਾਲੇ ਛੱਡਤੀ ਤੀ ਇਹ, ਇਧਰੋਂ ਵੀ ਇਧਰੋਂ ਵੀ।
ਠੀਕ ਹੈ।
ਅਸੀਂ ਨੇ ਸਭ ਨੂੰ ਕਿਹਾ, ਕੋਈ ਨਹੀਂ ਆਇਆ ਇੱਥੇ।
ਠੀਕ ਹੈ।
ਇਹ ਸਰਪੰਚ ਸਾਹਿਬ ਨੂੰ ਅਸੀਂ ਨੇ ਸੁਨੇਹਾ ਲਾਇਆ, ਉਹਦੀ ਸਾਡੇ ਕੋਲੇ ਆਇਆ, ਕਹਿ ਕੇ ਇਹ ਤੁਰ ਲਵਾਈ ਹੈ।
ਠੀਕ ਹੈ।
ਆਪਣੇ ਬਾਹਰ ਚੋਂ ਇੰਨੀ ਇੰਨੀ ਨੀਵੀਂ ਤੀ ਇੱਥੇ ਟੁੱਟੀ ਹੋਈ ਤੀ।
ਠੀਕ ਹੈ।
ਅਸੀਂ ਇਹਦੇ ਨਾਲ ਆ, ਪੂਰੀ ਡਟ ਕੇ ਮਦਦ ਕਰਾਂਗੇ, ਸਾਰਿਆਂ ਤੋਂ ਕਰਾਵਾਂਗੇ, ਟੀਚਰ ਵਾਲਿਆਂ ਤੋਂ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਹਾਂਜੀ ਬਾਪੂ, ਤੁਸੀਂ ਵੀ ਨਾਲ ਤੁਰੇ ਫਿਰਦੇ ਹੋ?
ਹਾਂਜੀ।
ਕਿਤੇ ਉਹੀ ਲੱਤ ਬਾਂਹ ਤੜਾ ਦੂੰ ਕਿਤੇ?
ਨਾ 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 ਨਾ, ਕਾਇਮ ਹੋ ਕੇ।
ਕਾਇਮ ਹੋ ਕੇ।
ਹਾਂ।
ਮੈਂ ਕਿਹਾ ਥੱਲੇ ਰੋੜੇ ਦੇ ਆ, ਟੁੱਟੀ ਹੋਈ ਸੜਕ ਹੈ ਹਲੇ।
ਨਹੀਂ ਨਹੀਂ, ਕੋਈ ਨਾ, ਕੁਛ ਨਹੀਂ ਹੁੰਦਾ।
ਹੈ ਸੱਟ ਫੇਟ ਵੱਜੇ ਕਿਤੇ?
ਕਰ ਰਹੇ ਆ। ਨਹੀਂ ਨਹੀਂ, ਕੋਈ ਨਾ।
ਠੀਕ ਹੈ। ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਮਦਦ ਕਰਾਂਗੇ ਜੀ, ਬਹੁਤ ਵਧੀਆ ਉਹ ਮਿਲਦੇ ਨੇ, ਬਹੁਤ ਵਧੀਆ ਸ- ਸ- ਸੰਯੋਗ ਮਿਲਦਾ ਜੀ।
ਠੀਕ ਹੈ ਜੀ, ਠੀਕ।
ਹਾਂ।
ਹਾਂਜੀ।
ਹਾਂ ਜੀ।
ਤੁਹਾਡਾ ਤਾਂ ਗਵਾਂਢੀ ਵੀ ਹੈ ਨੇੜੇ।
ਹਾਂ, ਗਵਾਂਢੀ ਹੈ। ਇਹ ਬਿਆਸੀ ਇੱਕ ਨੰਬਰ ਦਾ ਬੰਦਾ, ਪੜਿਆ ਲਿਖਿਆ ਪਰਿਵਾਰ ਹੈ, ਇਹ ਲੋਕਾਂ ਦੀ ਸੇਵਾ ਡਟ ਕੇ ਕਰੂਗਾ।
ਹੂੰ। ਇੱਕ ਮੈਂ ਛੋਟਾ ਮੇਰਾ ਹੋਰ ਸਵਾਲ ਹੈ ਜੀ।
ਹਾਂਜੀ।
ਕੀ ਲੱਗਦਾ ਗਾ ਸ਼ਾਇਲੀ ਦੀ ਸਰਪੰਚੀ ਕਲੀ ਆਪਣੀ ਰੋਜ਼ਾਂ ਪੱਤੀ ਚ ਰਹਿ ਗਈ, ਬਾਕੀ ਪਿੰਡ ਚੋਂ ਕਿਉਂ- ਕਿਉਂ ਨਹੀਂ ਉੱਠਿਆ, ਕੀ ਲੱਗਦਾ?
ਬਾਕੀ ਪਿੰਡ ਨੇ ਸਵਾ ਟੱਕਰ 'ਚ ਨਹੀਂ।
ਟੱਕਰ ਚ ਨਹੀਂ ਹੈਗਾ ਸੀ ਕੋਈ? ਜਾਂ ਪੈਸੇ ਲਾਉਣ ਤੋਂ ਚੱਲਦੇ ਸੀ ਜਾਂ ਕੋਈ ਹੋਰ ਕਾਰਨ ਲੱਗਦਾ?
ਬਾਕੀ ਪਿੰਡ ਨੇ ਸਾਰਾ ਸਵਾਦ ਦੇਖ ਲਿਆ।
ਠੀਕ ਹੈ।
ਸਾਰਾ ਦੇਖ ਕੇ ਰੋਜ਼ਾ ਪੱਤੀ ਨੂੰ ਦੁਬਾਰੇ ਦਿੱਤੀ ਹੈ।
ਠੀਕ ਹੈ।
ਹੁਣ ਰੋਜ਼ਾ ਪੱਤੀ ਨੂੰ ਦੇਤੀ।
ਠੀਕ ਹੈ।
ਇਹ ਮੁੰਡਾ ਸੇਵਾ ਕਰੂਗਾ।
ਠੀਕ ਹੈ, ਠੀਕ।
ਇਹ ਵਿਕਤਰਾ ਨਹੀਂ ਕਰੂਗਾ।
ਓਕੇ ਓਕੇ ਓਕੇ।
ਠੀਕ ਹੈ। ਹਾਂ।
ਹੁਣ ਤਾਂ ਅਠਾਰਾਂ ਦੇ ਅਠਾਰਾਂ ਕਿੱਲਿਆਂ ਦੀ ਕਰਾਂਗੇ ਯਾਰ, ਕਰਾਂਗੇ।
ਚਲੋ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਕੋਈ ਸੇਵਾ ਸਾਡੇ ਲੱਗੇ ਚਾਹ ਪਾਣੀ? ਵਾਹ, ਆਈ ਸੇਵਾ ਹੀ ਬਸ।
ਠੀਕ ਹੈ ਜੀ। ਚਲੋ।